ਮਿੱਤਰੋ, ਤੁਹਾਨੂੰ ਦਿਖਾਉਣਾ ਪੱਕਾ ਘਰ ਪਲਾਸਟਰ ਵਾਲਾ ਬਾਰਡਰ ਤੇ ਜਿਹੜਾ ਬਣਿਆਗਾ ਦਿੱਲੀ ਮੋਰਚੇ 'ਚ, ਤੁਹਾਨੂੰ ਦਿਖਾਉਣਾ। ਆਹ ਦੇਖੋ, ਦਿੱਲੀ ਮੋਰਚੇ ਤੇ ਪੱਕਾ ਘਰ ਪਲਾਸਟਰ ਵਾਲਾ ਤੁਹਾਨੂੰ ਦਿਖਾਉਣੇ ਆ। ਆਹ ਖੋਲ ਓਏ, ਬਾਹਰ ਖੋਲ, ਦਿਖਾਈਏ ਸਾਰਾ। ਆਹ ਦੇਖੋ, ਆਹ ਲਾਈਂ ਬਾਹਰ ਮਾੜਾ ਜਿਹਾ। ਆਹ ਦਿਖਾਉਣੇ ਆ ਤੁਹਾਨੂੰ ਸਾਰਾ ਤੇ ਗੱਲਬਾਤ ਵੀ ਦੱਸਦੇ ਆ। ਲਾਈਂ ਵੀਡੀਓ, ਆ ਜਾ। ਹਾਂ, ਗੱਲਬਾਤ ਇਹ ਆ ਭਰਾਵੋ, ਇਹ Singhu Border ਤੇ ਪੱਕਾ ਘਰ ਪਾਇਆ ਵਿਆ, ਪਲਾਸਟਰ ਕੀਤਾ ਵਿਆ, ਤਿੰਨ ਕਮਰੇ ਆ, ਵਿੱਚ AC ਆ, ਪੂਰਾ ਵਧੀਆ ਰਹਿਣ ਸਹਿਣ ਵਾਲਾ ਪ੍ਰਬੰਧ ਆ, ਹਨਾ। ਗੱਲ ਇਹ ਆ ਵੀ ਜਦੋਂ ਇਹ ਘਰ ਪਾਉਣ ਲੱਗੇ ਸੀ ਭਰਾ ਆਪਣੇ, ਤੇ ਇੱਥੇ ਵੱਡੀ ਇੱਕ ਪ੍ਰੋਬਲਮ ਆਈ ਸੀ, ਪ੍ਰਸ਼ਾਸਨ ਨੇ ਆ ਕੇ ਰੋਕਤੇ ਸੀ। ਪ੍ਰਸ਼ਾਸਨ ਕਹਿੰਦਾ ਵੀ ਅਸੀਂ ਇਹ ਘਰ ਨਹੀਂ ਪਾਉਣ ਦਿੰਦੇ। ਪਰ ਤੁਹਾਨੂੰ ਪਤਾ ਹੀ ਆ ਵੀ ਲੋਕਾਂ ਦੀ ਤਾਕਤ, ਲੋਕਾਂ ਦਾ ਏਕਾ, ਲੋਕ ਜਿੰਦਾਬਾਦ ਹੁੰਦੇ ਆ, ਕਿਉਂਕਿ ਲੋਕ ਜਿੱਧਰ ਅੜ ਜਾਣ, ਜਿੱਧਰ ਵੱਧ ਏਕਾ ਹੋ ਜੇ, ਵੱਧ ਇਕੱਠ ਹੋ ਜੇ, ਤਾਂ ਫਿਰ ਉਹ ਜਿੱਤ ਪੱਕੀ ਹੁੰਦੀ ਹੁੰਦੀ ਆ। ਤੇ ਇਹ ਭਰਾ ਇੱਥੇ ਇੱਕ ਹਿਸਾਬ ਦੀ ਜੰਗ ਜਿੱਤੇ ਆ। ਇਹਨਾਂ ਨੇ ਤਿੰਨ ਕਮਰੇ ਪਾਏ ਆ, ਸਾਰਿਆਂ 'ਚ AC ਲੱਗਿਆ, ਪੱਖੇ ਲੱਗੇ ਆ, ਥੱਲੇ ਗਦੈਲੇ ਸਿੱਟੇ ਆ, ਪੂਰਾ ਵਧੀਆ ਪ੍ਰਬੰਧ ਆ, ਸਾਰਾ ਪਲਾਸਟਰ ਕਰਤਾ, ਤਿੰਨ ਤਿੰਨ ਕਮਰੇ ਆ। ਬਾਕੀ ਨਾਲ ਇੱਥੇ ਚੱਲਦਾ ਲੰਗਰ ਪੂਰਾ ਯਾਰ, ਇਹਨਾਂ ਨੇ ਸਿਰਾ ਕਰਾਇਆ ਪਿਆਗਾ। ਤੇ ਬਾਕੀ ਤੁਹਾਨੂੰ ਮੋਰਚੇ ਦਾ ਹਾਲ ਅਸੀਂ 2-2 ਮਿੰਟਾਂ ਬਾਅਦ ਤੁਹਾਨੂੰ ਦਿਖਾਉਂਦੇ ਰਵਾਂਗੇ। ਮੋਰਚਾ ਜਮਾ ਚੜ੍ਹਦੀ ਕਲਾ 'ਚ, ਜਿੱਤ ਕੇ ਆਵਾਂਗੇ। ਕੋਈ ਇਕੱਠ ਨਹੀਂ ਘਟਿਆ, ਇਕੱਠ ਫੁੱਲ ਆ। ਝੋਨੇ ਦਾ ਕਰਕੇ ਮਾੜਾ ਮੋਟਾ ਫਰਕ ਪਿਆਗਾ, ਪਰ ਬਾਹਲਾ ਨਹੀਂ ਪਿਆ। ਉਹ ਵੀ ਲੋਕ ਝੋਨਾ ਲਾ ਕੇ ਆਉਣਗੇ। ਆ ਜਾ ਬਾਈ, ਆ ਜਾ। ਠੀਕ ਆ, ਠੀਕ ਆ। ਬਾਈ ਥੋੜਾ ਸੰਗਦਾ ਬੋਲਣ ਤੋਂ। ਤੇ ਗੱਲ ਇਹ ਆ ਵੀ ਭਾਈ ਜਮਾ ਸਿਰਾ ਹੋਇਆ ਪਿਆ ਯਾਰ, ਬਹੁਤ ਵਧੀਆ ਮਾਹੌਲ ਆ। ਆ ਜਾਓ ਭਰਾ ਜਿਹੜੇ ਘਰਾਂ 'ਚ ਬੈਠੇ ਆ, ਮੋਰਚਾ ਆਪਾਂ ਜਿੱਤ ਕੇ ਆਵਾਂਗੇ, ਕੋਈ ਚੱਕਰ ਹੀ ਨਹੀਂ ਯਾਰ। ਬਾਕੀ ਤੁਹਾਨੂੰ 2-2 ਮਿੰਟਾਂ ਬਾਅਦ ਸਾਰੇ ਬਾਰਡਰਾਂ ਦਾ ਹਾਲ ਦਿਖਾਉਂਦੇ ਰਹਾਂਗੇ। ਤੇ ਸਾਰੇ ਭਰਾਵਾਂ ਨੂੰ ਇਹ ਬੇਨਤੀ, ਜਿਹੜੇ ਘਰਾਂ 'ਚ ਬੈਠੇ ਆ, ਆ ਜਾਓ।
ਠਾਕੁਰ ਤੁਮ ਅਰਦਾਸ
ਆਹ ਦੇਖੋ, ਚੜ੍ਹਦੀ ਕਲਾ 'ਚ ਮੋਰਚਾ ਜਮਾ। ਆਹ ਲੱਗੇ ਪਏ AC। ਆਹ ਦਿਖਾਉਂਦੇ ਆ ਤੁਹਾਨੂੰ। ਚੱਲੀ ਜਾਂਦੇ ਆ ਲੰਗਰ ਵੱਡੇ ਪੱਧਰ ਤੇ, ਹਨਾ। ਆਹ ਦੇਖ। ਆਹ ਦੇਖ, ਇੱਥੇ ਪੂਰਾ ਕੁਰਸੀਆਂ ਲਾ ਕੇ ਪ੍ਰਬੰਧ ਆ ਪੂਰਾ ਲੰਗਰ ਦਾ ਤੇ ਪੂਰਾ। ਹੋਰ ਬਾਈ ਕੀ ਹਾਲ ਆ? ਪੂਰਾ ਵਧੀਆ ਮਾਹੌਲ ਆ ਦੇਖੋ। ਹੋਰ ਸੈੱਟ ਆ? ਵਧੀਆ ਚੱਲਦਾ ਲੰਗਰ?
ਚਾਹ ਪਾਣੀ।
ਚਾਹ ਪੀ ਲੈਂਦੇ, ਕੋਈ ਗੱਲ ਨਹੀਂ ਵੀਰੇ। ਬਹੁਤ ਵਧੀਆ ਮਾਹੌਲ ਆ ਦੇਖੋ।